ਮੈਂ ਕਦੇ ਕਿਸੇ ਨੂੰ ਸਿਕਿਉਰਿਟੀ ਨੂੰ ਨਹੀਂ ਕਿਹਾ, ਹਾਲਾਂਕਿ ਮੈਨੂੰ 1.5 ਸਾਲ ਤੋਂ ਵੱਧ ਸਮੇਂ ਦੀਆਂ ਮਾਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿ ਮੇਰੇ ਮਾਰਨ ਦੇ ਪੈਸੇ ਵੀ ਦਿੱਤੇ ਹੋਏ ਨੇ, ਜਿਹਨੂੰ ਸੁਪਾਰੀ ਕਹਿ ਸਕਦੇ।
ਖੁਦ ਜੋ ਕਿਸੇ ਸਮੇਂ ਇੱਦਾਂ ਦੀ ਸਰਕਾਰੀ ਸਿਕਿਉਰਟੀਆਂ ਨੂੰ ਉਹਨਾਂ ਨੂੰ ਨਿੰਦਦੇ ਰਹੇ ਨੇ ਤੇ ਖੁਦ ਹੁਣ ਸਿਕਿਉਰਿਟੀ ਲੈ ਕੇ ਬੈਠੇ ਨੇ।
ਤੁਹਾਨੂੰ ਕਿਹਨੇ ਕਹਿਤਾ ਜੀ ਇਹ ਗੱਲ? ਮੈਂ ਕਦੇ ਅੱਜ ਤੱਕ ਸਿਕਿਉਰਿਟੀ ਨੂੰ ਕਿਸੇ ਨੂੰ ਕਿਹਾ ਹੋਵੇ? ਜਿਹੜੇ ਮਰਜ਼ੀ ਗੁਰੂ ਘਰ ਜਾ ਕੇ ਅਰਦਾਸ ਕਰਾ ਸਕਦੇ ਹੋ। ਸਾਰੇ ਪੰਥ ਨੂੰ ਪਤਾ ਹੈ, ਰਿਕਾਰਡਿੰਗਾਂ ਨੇ, ਚੈਨਲਾਂ ਤੇ ਚੱਲੀਆਂ ਨੇ। ਕੋਈ ਇੱਕ ਅਫਸਰ, ਕੋਈ ਇੱਕ ਬੰਦਾ ਕਹਿ ਦੇਵੇ ਕਿ ਮੈਂ ਸਿਕਿਉਰਿਟੀ ਮੰਗੀ ਹੋਵੇ। ਅੱਜ ਪੰਥਕ ਬੰਦਿਆਂ ਨੂੰ ਬਹੁਤ ਵੱਡਾ ਖਤਰਾ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਖਤਰਾ ਹੈ, ਭਾਈ ਦਲਜੀਤ ਸਿੰਘ ਉਹਨਾਂ ਨੂੰ ਵੀ ਖਤਰਾ ਹੈ, ਭਾਈ ਰਣਜੀਤ ਸਿੰਘ ਕੁੱਕੀ ਨੂੰ ਵੀ ਖਤਰਾ ਹੈ, ਮੈਨੂੰ ਵੀ ਖਤਰਾ ਹੈ। ਫਿਰ ਤਾਂ ਸਿੱਧੂ ਮੂਸੇ ਵਾਲੇ ਨੂੰ ਮਰਵਾ ਕੇ ਇਹਦਾ ਮਤਲਬ ਆਪਾਂ ਖੁਸ਼ ਹੈ। ਇੱਕ ਪਾਸੇ ਤਾਂ ਆਪਾਂ ਕਹਿੰਦੇ ਸੀ ਉਹਨੂੰ ਸਿਕਿਉਰਿਟੀ ਉਹਦੀ ਹਟਾਈ ਕਾਤੇ।
ਤੁਹਾਨੂੰ ਯਾਦ ਹੈ ਕੁਛ ਕਿ ਪਹਿਲਾ ਥ੍ਰੈਟ ਕਦੋਂ ਤੇ ਕਿਵੇਂ, ਤੇ ਉਸ ਤੋਂ ਬਾਅਦ ਵੀ ਤੁਸੀਂ ਉਹਨਾਂ ਚੀਜ਼ਾਂ ਨੂੰ ਇਗਨੋਰ ਕੀਤਾ, ਮਤਲਬ ਤੁਸੀਂ ਖੁਦ ਸਿਕਿਉਰਿਟੀ ਨਹੀਂ ਮੰਗੀ?
ਪਹਿਲੀ ਵਾਰੀ ਉਰੇ ਉਹ ਜਗ੍ਹਾ ਉੱਥੇ ਸਵਿਫਟ ਕਾਰ ਖੜੀ ਸੀ, ਆ ਕੇ ਦੋ ਬੰਦੇ ਮੋਟਰਸਾਈਕਲ ਤੇ ਇੱਥੇ ਆਏ। ਮੈਂ ਉਰੇ ਸਫਾਈ ਕਰ ਰਿਹਾ ਸੀਗਾ ਤੇ ਉਹ ਆ ਕੇ ਉਹਨਾਂ ਨੇ ਫੋਨ 'ਚੋਂ ਕੁਝ ਦੇਖ ਰਹੇ ਸੀ। ਮੈਂ ਆਪਣਾ ਉਰੇ ਖੜਾ ਰਿਹਾ ਤੇ ਉਹਨਾਂ ਨੇ ਜਦ ਫੋਨ 'ਚੋਂ ਦੇਖਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਉਸ ਵੇਲੇ ਵੀ ਜੀ ਤੁਸੀਂ ਪਲਵਿੰਦਰ ਸਿੰਘ ਹੋ? ਮੈਂ ਕਿਹਾ ਹਾਂਜੀ। ਇੱਕ ਗੀਤ ਵੀ ਆਇਆ ਸੀ ਪਿੱਛੇ ਜੇ, ਹਨਾ, ਮੈਂ ਸੁਣਿਆ ਇੱਕ ਦਿਨ ਕਿਸੇ ਮੁੰਡੇ ਨੇ ਫੋਟੋ ਜੀ ਲਾ ਕੇ ਪਾਇਆ ਹੋਇਆ ਸੀ, ਹੋਇਆ ਕੀ ਜੇ ਕਰਨੇ ਸ਼ਿਕਾਰ ਛੱਡ ਤੇ ਰਫਲਾਂ ਚਲਾਉਣੀਆਂ ਨਹੀਂ ਜੱਟ ਭੁੱਲਿਆ, ਹਨਾ। ਕੋਈ ਗੱਲ ਨਹੀਂ, ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ, ਜੇ ਕੋਈ ਚੜ੍ਹ ਕੇ ਆਊਗਾ ਉਹਨੂੰ ਤੇਗ, ਜੇ ਕੋਈ ਪਿਆਰ ਨਾਲ ਚੱਲ ਕੇ ਆਊਗਾ ਉਹਨੂੰ ਦੇਗ।
ਤਲਵਾੜਾ ਸਾਹਿਬ, ਇੱਕ ਤੁਹਾਨੂੰ ਲੈ ਕੇ ਵੀ ਕਾਫੀ ਚਰਚਾਵਾਂ ਹੋ ਰਹੀਆਂ ਨੇ ਕਿ ਤਲਵਾੜਾ ਸਾਹਿਬ ਖੁਦ ਜੋ ਕਿਸੇ ਸਮੇਂ ਇੱਦਾਂ ਦੀ ਸਰਕਾਰੀ ਸਿਕਿਉਰਟੀਆਂ ਨੂੰ ਉਹਨਾਂ ਨੂੰ ਨਿੰਦਦੇ ਰਹੇ ਨੇ ਤੇ ਖੁਦ ਹੁਣ ਸਿਕਿਉਰਿਟੀ ਲੈ ਕੇ ਬੈਠੇ ਨੇ।
ਤੁਹਾਨੂੰ ਕਿਹਨੇ ਕਹਿਤਾ ਜੀ ਇਹ ਗੱਲ? ਮੈਂ ਕਦੇ ਅੱਜ ਤੱਕ ਸਿਕਿਉਰਿਟੀ ਨੂੰ ਕਿਸੇ ਨੂੰ ਕਿਹਾ ਹੋਵੇ? ਜਿਹੜੇ ਮਰਜ਼ੀ ਗੁਰੂ ਘਰ ਜਾ ਕੇ ਅਰਦਾਸ ਕਰਾ ਸਕਦੇ ਹੋ। ਰਾਤ ਨੂੰ 10:30 ਵਜੇ ਉਰੇ ਸਿਕਿਉਰਿਟੀ ਲੱਗੀ ਆ, ਹਾਲਾਂਕਿ ਮੈਨੂੰ 1.5 ਸਾਲ ਤੋਂ ਮਾਰਨ ਦੀਆਂ ਸਕੀਮਾਂ ਕੀਤੀਆਂ ਜਾ ਰਹੀਆਂ ਨੇ। ਸਾਰੇ ਪੰਥ ਨੂੰ ਪਤਾ ਹੈ, ਰਿਕਾਰਡਿੰਗਾਂ ਨੇ, ਚੈਨਲਾਂ ਤੇ ਚੱਲੀਆਂ ਨੇ। ਕੋਈ ਇੱਕ ਅਫਸਰ, ਕੋਈ ਇੱਕ ਬੰਦਾ ਕਹਿ ਦੇਵੇ ਕਿ ਮੈਂ ਸਿਕਿਉਰਿਟੀ ਮੰਗੀ ਹੋਵੇ। ਤੇ ਜਿਹੜੀ ਰਹੀ ਸਿਕਿਉਰਿਟੀ ਦੇਣ ਦੀ ਗੱਲ, ਏਜੰਸੀਆਂ ਨੇ, ਪੰਜਾਬ ਪੁਲਿਸ ਨੇ ਦੇਖ ਕੇ ਸਿਕਿਉਰਿਟੀ ਦੇਣੀ ਹੁੰਦੀ ਆ। ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ, ਉਹਦੀ ਸਿਕਿਉਰਿਟੀ ਹਟਾ ਦਿੱਤੀ ਸੀ ਸਰਕਾਰ ਨੇ। ਆਪਾਂ ਕਿੰਨਾ ਨਿੰਦਿਆ ਸਰਕਾਰ ਨੂੰ, ਕਿੰਨਾ ਨਿੰਦਿਆ ਪੁਲਿਸ ਨੂੰ। ਤੇ ਅੱਜ ਮੁੰਡਾ ਲੱਖਾ ਉਹਨੂੰ Security ਦਿੱਤੀ ਗਈ ਹੈ, ਰਣਜੀਤ ਸਿੰਘ ਕੁੱਕੀ ਨੂੰ ਦਿੱਤੀ ਗਈ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਦਿੱਤੀ ਗਈ ਹੈ, ਮੈਨੂੰ ਦਿੱਤੀ ਗਈ ਹੈ। ਠੀਕ ਹੈ, ਸਾਨੂੰ ਸਰਕਾਰ ਨੇ ਦੇਖ ਕੇ ਹੀ ਕੁਛ ਏਜੰਸੀਆਂ ਨੇ ਦਿੱਤੀ ਹੋਊ Security.
ਪਰ ਉਸੇ ਸਰਕਾਰ ਦੇ ਖਿਲਾਫ ਬੋਲਦੇ ਨੇ।
ਕੌਣ ਜੀ?
ਮਤਲਬ ਤੁਸੀਂ ਉਸੇ ਸਰਕਾਰ ਨੂੰ ਨਿੰਦਦੇ ਹੋ ਤੇ ਉਸੇ ਸਰਕਾਰ ਤੋਂ ਸਿਕਿਉਰਟੀਆਂ ਲੈ ਰਹੇ ਹੋ।
ਇਹ ਸਿਕਿਉਰਟੀਆਂ ਸਰਕਾਰ ਨੇ ਥੋੜ੍ਹਾ ਦੇਣੀਆਂ ਹੁੰਦੀਆਂ ਨੇ, ਇਹ ਤਾਂ ਪੁਲਿਸ ਨੇ ਲਾਅ ਐਂਡ ਆਰਡਰ ਦੇਖਣਾ ਹੁੰਦਾ। ਫਿਰ ਤਾਂ ਸਿੱਧੂ ਮੂਸੇ ਵਾਲੇ ਨੂੰ ਮਰਵਾ ਕੇ ਇਹਦਾ ਮਤਲਬ ਆਪਾਂ ਖੁਸ਼ ਹਾਂ। ਇੱਕ ਪਾਸੇ ਤਾਂ ਆਪਾਂ ਕਹਿੰਦੇ ਸੀ ਉਹਨੂੰ Security ਉਹਦੀ ਹਟਾਈ ਕਾਹਤੇ। ਜੇ ਅੱਜ ਸਰਕਾਰ ਜਿੱਥੇ ਗਲਤ ਹੈ ਅਸੀਂ ਨਾ ਬੋਲੀਏ ਫਿਰ ਤੁਸੀਂ ਕਹਿ ਸਕਦੇ ਹੋ। ਜਿਹੜੇ ਮੁੱਖ ਮੰਤਰੀ ਸਾਹਿਬ ਚੰਗਾ ਕੰਮ ਕਰਦੇ ਨੇ ਮੈਂ ਠੋਕ ਵਜਾ ਕੇ ਉਹਨਾਂ ਦੇ ਹੱਕ 'ਚ ਬੋਲਦਾ, ਜਿਹੜਾ ਉਹ ਗਲਤ ਕਰਦੇ ਨੇ ਤਾਂ ਮੈਂ ਠੋਕ ਵਜਾ ਕੇ ਉਹਨਾਂ ਦੇ ਉਲਟ ਵੀ ਬੋਲਦਾ। ਜੇ ਕੋਈ ਪੁਲਿਸ ਅਫਸਰ ਜਾਂ ਕੋਈ ਜਾਤੀ ਜ਼ਬਰ ਜ਼ੁਲਮ ਕਰਦਾ, ਦੱਸੋ ਕਿਹਦੇ ਖਿਲਾਫ ਨਹੀਂ ਬੋਲੇ? ਮੌਜੂਦਾ ਜਿਹੜੇ ਡੀਜੀਪੀ, ਜਿਹੜੇ ਅਕਾਲੀ ਦਲ ਦੀ ਤੁਸੀਂ ਗੱਲ ਕਰਦੇ ਹੋ, ਜਿਹੜੇ ਡੀਜੀਪੀ ਇਹਨਾਂ ਨੇ ਲਾਏ, ਅਸੀਂ ਉਹਨਾਂ ਦੇ ਖਿਲਾਫ ਵੀ ਬੋਲਦੇ ਰਹੇ ਹਾਂ। ਇਸ ਵਾਸਤੇ Security ਤਾਂ ਏਜੰਸੀਆਂ ਨੇ ਔਰ ਸਰਕਾਰ ਨੇ ਦੇਖ ਕੇ ਦੇਣੀ ਹੁੰਦੀ ਆ। ਮੈਂ ਕਦੇ ਕਿਸੇ ਨੂੰ Security ਨੂੰ ਨਹੀਂ ਕਿਹਾ, ਹਾਲਾਂਕਿ ਮੈਨੂੰ 1.5 ਸਾਲ ਤੋਂ ਵੱਧ ਸਮੇਂ ਦੀਆਂ ਮਾਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿ ਮੇਰੇ ਮਾਰਨ ਦੇ ਪੈਸੇ ਵੀ ਦਿੱਤੇ ਹੋਏ ਨੇ, ਜਿਹਨੂੰ ਸੁਪਾਰੀ ਕਹਿ ਸਕਦੇ ਹਾਂ।
ਕਦੇ ਐਦਾਂ ਦਾ ਕੋਈ ਚਾਂਸ ਹੋਇਆ ਤੁਹਾਡੇ ਨਾਲ ਵੀ ਤੁਹਾਨੂੰ ਥ੍ਰੈਟ ਕਾਲ ਆਈ ਹੋਵੇ ਜਾਂ ਕੁਝ ਹੋਰ, ਇਸ ਚੀਜ਼ ਤੋਂ ਬਾਅਦ ਫਿਰ ਕੋਈ ਤੁਸੀਂ ਫਿਰ ਅਪਲਾਈ ਕੀਤਾ ਹੋਵੇ Security ਵਾਸਤੇ? ਕੁਝ ਨਹੀਂ, ਤੁਹਾਨੂੰ ਸਿਰਫ ਹਾਲਾਤਾਂ ਨੂੰ ਦੇਖਦੇ ਹੋਏ ਤੁਹਾਨੂੰ ਇਹ ਜਿਹੜੀ Security ਦਿੱਤੀ ਗਈ ਹੈ।
ਬਿਲਕੁਲ ਜੀ, 2 ਵਾਰ ਮੇਰੇ ਘਰ ਆ ਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਮੈਂ ਕਦੇ ਨਹੀਂ ਕਿਸੇ ਨੂੰ ਦੱਸਿਆ। ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਦਸਮ ਪਾਤਸ਼ਾਹ ਨੇ ਹੱਥ ਦੇ ਕੇ ਬਚਾਇਆ 2 ਵਾਰੀ। ਮੈਂ ਉਹ ਕਿਸੇ ਨੂੰ ਨਹੀਂ ਦੱਸਿਆ, ਕਿਸੇ ਪੁਲਿਸ ਨੂੰ, ਕਿਸੇ ਸਰਕਾਰ ਨੂੰ। ਇੱਥੋਂ ਤੱਕ ਕਿ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ, ਹਜੂਰ ਸਾਹਿਬ ਵਾਲੇ ਬਾਬੇ, ਭਾਈ ਦਲਜੀਤ ਸਿੰਘ ਬਿੱਟੂ ਤੇ ਹੋਰ ਪੰਥਕ ਸ਼ਖਸੀਅਤਾਂ ਨੂੰ ਲਗਭਗ ਸਾਰਿਆਂ ਨੂੰ ਦੱਸਤਾ ਸੀ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਚੌਕਸ ਰਹਿ। ਹੁਣ ਤਾਂ ਯਾਰ ਉਹਨਾਂ ਸਾਰਿਆਂ ਨੂੰ ਇਹ ਖਤਰਾ ਹੈ। ਅੱਜ ਪੰਥਕ ਬੰਦਿਆਂ ਨੂੰ ਬਹੁਤ ਵੱਡਾ ਖਤਰਾ ਹੈ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ, ਤੁਸੀਂ ਦੇਖੋ ਵੀ ਸਾਰੇ ਬੰਦੇ ਬਹੁਤ ਜ਼ਿਆਦਾ ਚੁਕੰਨੇ ਹੋਏ ਹੋਏ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਖਤਰਾ ਹੈ, ਭਾਈ ਦਲਜੀਤ ਸਿੰਘ ਉਹਨਾਂ ਨੂੰ ਵੀ ਖਤਰਾ ਹੈ, ਭਾਈ ਰਣਜੀਤ ਸਿੰਘ ਕੁੱਕੀ ਨੂੰ ਵੀ ਖਤਰਾ ਹੈ, ਮੈਨੂੰ ਵੀ ਖਤਰਾ ਹੈ। ਇਸ ਵਾਸਤੇ ਜੇ ਆਪਾਂ ਚੁਕੰਨੇ ਤਾਂ ਰਹਿਣਾ ਪਊਗਾ ਨਾ, ਤੇ ਇਸ ਵਾਸਤੇ ਸਰਕਾਰ ਨੇ Security ਦਿੱਤੀ ਹੈ ਬਗੈਰ ਮੰਗੇ, ਕਦੇ Security ਨਹੀਂ ਮੰਗੀ। 1.5 ਸਾਲ ਉਸੇ ਤਰ੍ਹਾਂ ਕੱਢਿਆ। 10:30 ਵਜੇ ਰਾਤ ਨੂੰ ਉਰੇ Security ਲੱਗੀ ਹੈ ਤੇ ਸਵੇਰੇ ਮੈਨੂੰ ਪਤਾ ਲੱਗਿਆ ਵੀ ਆਹ ਗੱਲ ਹੋ ਗਈ, ਤੇ ਨਹੀਂ ਕਦੇ Security ਕੋਈ ਕਹਿ ਦੇਵੇ ਵੀ ਕਿਤੇ ਮੰਗੀ ਹੋਵੇ। ਤੇ ਹੁਣ ਅਸੀਂ ਆਪ ਦਾ ਵੀ ਕੀਤਾ ਹੋਇਆ ਅਰੇਂਜਮੈਂਟ ਹੈ ਨਾ, ਤੇ ਅਰੇਂਜਮੈਂਟ ਕੀਤਾ ਹੋਇਆ। ਤੇ ਇੱਕ ਕਹਾਵਤ ਵੀ ਹੈ, ਇੱਕ ਗੀਤ ਵੀ ਆਇਆ ਸੀ ਪਿੱਛੇ ਜੇ ਹੈ ਨਾ, ਮੈਂ ਸੁਣਿਆ ਇੱਕ ਦਿਨ ਕਿਸੇ ਮੁੰਡੇ ਨੇ ਫੋਟੋ ਜੀ ਲਾ ਕੇ ਪਾਇਆ ਹੋਇਆ ਸੀ, ਹੋਇਆ ਕੀ ਜੇ ਕਰਨੇ ਸ਼ਿਕਾਰ ਛੱਡ ਤੇ ਰਫਲਾਂ ਚਲਾਉਣੀਆਂ ਨਹੀਂ ਜੱਟ ਭੁੱਲਿਆ, ਹੈ ਨਾ। ਕੋਈ ਗੱਲ ਨਹੀਂ, ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ, ਜੇ ਕੋਈ ਚੜ੍ਹ ਕੇ ਆਊਗਾ ਉਹਨੂੰ ਤੇਗ, ਜੇ ਕੋਈ ਪਿਆਰ ਨਾਲ ਚੱਲ ਕੇ ਆਊਗਾ ਉਹਨੂੰ ਦੇਗ।
ਪਲਵਿੰਦਰ ਸਿੰਘ ਤਲਵਾੜਾ ਵਿਰੋਧੀਆਂ ਦਾ ਸਾਹਮਣਾ ਕਰਨ ਦੇ ਲਈ ਤਿਆਰ ਆ?
ਬਿਲਕੁਲ, ਹਰ ਪਾਸਿਓਂ। ਦਸਮ ਪਾਤਸ਼ਾਹ ਸਾਨੂੰ ਕਹਿ ਕੇ ਗਏ ਨੇ, ਦਸਮ ਪਾਤਸ਼ਾਹ ਸਾਨੂੰ ਕਹਿ ਕੇ ਗਏ ਨੇ ਕਿ ਜ਼ਬਰ ਔਰ ਜ਼ੁਲਮ ਦੇ ਖਿਲਾਫ ਖੜਨਾ। ਪਰ ਮੇਰੇ 'ਚ ਇੱਕ ਗੁਰੂ ਮਹਾਰਾਜ ਨੇ ਮੈਨੂੰ ਇੱਕ ਬਖਸ਼ਿਸ਼ ਕੀਤੀ ਹੈ, ਜਿਹੜਾ ਵੀ ਕੋਈ ਚੰਗਾ ਕੰਮ ਕਰਦਾ ਉਹ ਕੋਈ ਕਰੇ, ਮੈਂ ਉਹਦੀ ਸਿਫਤ ਵੀ ਕਰਦਾ, ਜਿਹੜਾ ਕੋਈ ਮਾੜਾ ਕਰਦਾ ਤੇ ਉਹਦੇ ਸਾਹਮਣੇ ਡਟ ਕੇ ਖੜਦਾ ਵੀ ਹਾਂ। ਇਹ ਦਸਮ ਪਾਤਸ਼ਾਹ ਦੀ ਬਖਸ਼ਿਸ਼ ਹੈ, ਸੱਚ ਬੋਲਣ ਦੀ ਵੀ ਜੁਰਤ ਹੈ ਤੇ ਬੰਦੇ ਨੂੰ ਬਾਂਹ ਤੋਂ ਫੜਨ ਜੋਗੇ ਵੀ ਆਪਾਂ ਹੈਗੇ ਆ। ਗੁਰੂ ਨੇ ਇੰਨੀ ਕੁ ਬਖਸ਼ਿਸ਼ ਕੀਤੀ ਹੋਈ ਆ।
ਤੁਸੀਂ ਕਹਿ ਰਹੇ ਹੋ ਕਿ ਪਿਛਲੇ ਅੱਜ ਤੋਂ 1.5 ਸਾਲ ਪਹਿਲਾਂ ਤੁਹਾਨੂੰ ਥ੍ਰੈਟ ਆਣੇ ਸ਼ੁਰੂ ਹੋਏ ਸੀਗੇ। ਤੁਹਾਨੂੰ ਯਾਦ ਹੈ ਕੁਝ ਕਿ ਪਹਿਲਾ ਥ੍ਰੈਟ ਕਦੋਂ ਤੇ ਕਿਵੇਂ, ਤੇ ਉਸ ਤੋਂ ਬਾਅਦ ਵੀ ਤੁਸੀਂ ਉਹਨਾਂ ਚੀਜ਼ਾਂ ਨੂੰ ਇਗਨੋਰ ਕੀਤਾ, ਮਤਲਬ ਤੁਸੀਂ ਖੁਦ ਸਿਕਿਉਰਿਟੀ ਨਹੀਂ ਮੰਗੀ?
ਹਾਂਜੀ, ਪਹਿਲੀ ਵਾਰੀ ਉਰੇ ਉਹ ਜਗ੍ਹਾ ਉੱਥੇ ਸਵਿਫਟ ਕਾਰ ਖੜੀ ਸੀ ਆ ਕੇ ਦੋ ਬੰਦੇ ਮੋਟਰਸਾਈਕਲ ਤੇ ਇੱਥੇ ਆਏ। ਮੈਂ ਉਰੇ ਸਫਾਈ ਕਰ ਰਿਹਾ ਸੀਗਾ ਤੇ ਉਹ ਆ ਕੇ ਉਹਨਾਂ ਨੇ ਫੋਨ 'ਚੋਂ ਕੁਝ ਦੇਖ ਰਹੇ ਸੀ, ਮੈਂ ਆਪਣਾ ਉਰੇ ਖੜਾ ਰਿਹਾ ਤੇ ਉਹਨਾਂ ਨੇ ਜਦ ਫੋਨ 'ਚੋਂ ਦੇਖਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਉਸ ਵੇਲੇ ਵੀ ਜੀ ਤੁਸੀਂ ਪਲਵਿੰਦਰ ਸਿੰਘ ਹੋ? ਮੈਂ ਕਿਹਾ ਹਾਂਜੀ। ਕਹਿੰਦੇ ਤੁਸੀਂ ਉਹੀ ਨਹੀਂ ਜਿਹੜੇ ਦੀਪ ਸਿੱਧੂ ਨਾਲ ਹੁੰਦੇ ਸੀਗੇ? ਮੈਂ ਕਿਹਾ ਹਾਂਜੀ। ਕਹਿੰਦੇ ਕਿਸਾਨੀ ਸੰਘਰਸ਼ 'ਚ ਬੋਲਦੇ ਹੁੰਦੇ ਸੀ? ਮੈਂ ਕਿਹਾ ਹਾਂਜੀ। ਤੇ ਉਹਨਾਂ 'ਚੋਂ ਇੱਕ ਸਿੰਘ ਨੇ ਮੇਰੇ ਗੋਡੀ ਹੱਥ ਲਾਇਆ ਤੇ ਉਹੀ ਸਿੰਘ ਜਿਹੜੇ ਉਹ ਦੋ ਸੀਗੇ, ਪਤਾ ਨਹੀਂ ਕੌਣ ਨੇ ਕੌਣ ਨਹੀਂ, ਉਹ ਕਹਿੰਦੇ ਜੀ ਅਸੀਂ ਤੁਹਾਨੂੰ ਮਾਰਨ ਆਏ ਸੀਗੇ, ਠੀਕ ਹੈ ਜੀ, ਤੇ ਅਸੀਂ ਤੁਹਾਨੂੰ ਮਾਰਨ ਆਏ ਸੀ, ਅਸੀਂ ਸਾਡੇ ਗਰੋਹ ਨੂੰ ਤੁਹਾਨੂੰ ਮਾਰਨ ਦੀ ਸੁਪਾਰੀ ਦਿੱਤੀ ਗਈ ਆ। ਤੇ ਸਾਰੇ ਮੇਰੇ ਘਰ ਦੀ ਰਿਕਾਰਡਿੰਗ ਉਹਨਾਂ ਕੋਲ ਸੀ, ਮੇਰੀਆਂ ਫੋਟੋਆਂ ਸੀ, ਤੇ ਪਰ ਕਹਿੰਦੇ ਜੀ ਸਾਤੇ ਬਹੁਤ ਵੱਡਾ ਪਾਪ ਹੋ ਜਾਣਾ ਸੀ। ਉਹਨਾਂ ਦੇ ਵਿੱਚੋਂ ਇੱਕ ਕੋਈ ਬੰਦਾ ਨਾਭਾ ਜੇਲ੍ਹ 'ਚ ਹੁੰਦਾ ਸੀਗਾ। ਉੱਥੇ ਜਦ ਸਾਰੇ ਸਿੰਘ ਸੀ, ਮੈਂ ਵੀ ਅੰਦਰ ਜੇਲ੍ਹ 'ਚ ਸੀ, ਉਹ ਕੋਈ ਬੰਦਾ ਬਿਮਾਰ ਹੋ ਗਿਆ ਹੋਣਾ ਉਹਨਾਂ ਦਾ, ਹਨਾ, ਜਾਂ ਕੋਈ ਉਹਨਾਂ 'ਚੋਂ ਬਿਮਾਰ ਹੋ ਗਿਆ ਹੋਣਾ। ਉਹਨੂੰ ਅਸੀਂ 1.5 ਮਹੀਨੇ ਦੁੱਧ ਦੀ ਥੈਲੀ ਉੱਥੇ ਲਵਾ ਕੇ ਰੱਖੀ ਵੀ ਬਿਮਾਰ ਬੰਦਾ ਠੀਕ ਹੋ ਜਾਵੇ। ਸਾਨੂੰ ਨਹੀਂ ਪਤਾ ਉਹ ਕੌਣ ਹੈ ਤੇ ਕੌਣ ਨਹੀਂ। ਤੇ ਇਸ ਗੱਲ ਨੂੰ ਮੈਂ ਨਾ ਬਹੁਤਾ, ਜੇ ਤੁਸੀਂ ਸੱਚ ਪੁੱਛਦੇ ਹੋ, ਗੁਰੂ ਸਾਹਿਬ ਨੇ ਦਲੇਰੀ ਬਹੁਤ ਬਖਸ਼ੀ ਹੈ, ਮੈਂ ਇਹਨੂੰ ਕੋਈ ਬਹੁਤਾ ਸੀਰੀਅਸ ਨਹੀਂ ਲਿਆ, 0.1 ਵੀ ਸੀਰੀਅਸ ਨਹੀਂ ਲਿਆ। ਮੈਂ ਕਿਹਾ ਕੋਈ ਡਰਾਉਣ ਡਰੂਣ ਵਾਲਾ ਹੋਣਾ ਹਨਾ, ਅਗਲਾ ਕਹਿੰਦਾ ਘਰ ਬਹਿ ਜਾਣਾ ਤੇ ਡਰਾਉਣ ਡਰੂਣ ਵਾਲਾ ਹੋਣਾ। ਉਸ ਤੋਂ ਬਾਅਦ ਉਰੇ ਮੇਰੇ ਕੋਲ ਇੱਕ ਵਾਰ ਨਿਹੰਗ ਸਿੰਘ ਜਥੇਬੰਦੀਆਂ ਦੇ ਕਾਫੀ ਸਿੰਘ ਆਏ ਹੋਏ ਸੀ, ਕਾਫੀ ਸੰਗਤ ਹੋਰ ਆਈ ਹੋਈ ਸੀ। ਉਸ ਵੇਲੇ ਦੋ ਬੰਦੇ ਉਰੇ ਅਸੀਂ ਘੇਰ ਲਏ ਸੀਗੇ, ਹਨਾ, ਉਹਨਾਂ ਚੋਂ ਇੱਕ ਦਾ ਦਮਾਲਾ ਬੰਨਿਆ ਹੋਇਆ ਸੀ ਤੇ ਇੱਕ ਰੋਡਾ ਸੀ, ਮੋਟਰਸਾਈਕਲ ਤੇ ਸੀਗੇ। ਤੇ ਉਹ ਬਾਅਦ ਚ ਮਿੰਨਤਾਂ ਕਰਦੇ ਰਹੇ ਕਿ ਅਸੀਂ ਤਾਂ ਤੁਹਾਨੂੰ ਮਿਲਣ ਆਏ ਸੀ ਜੀ, ਅਸੀਂ ਤਾਂ ਆਏ ਜੀ। ਉਹ ਮਾਝੇ ਦੀ ਬੋਲੀ ਬੋਲਦੇ ਸੀਗੇ। ਤੇ ਉਸ ਤੋਂ ਬਾਅਦ ਤੀਸਰੀ ਵਾਰ ਮਲੇਰਕੋਟਲਾ ਪੁਲਿਸ ਨੇ ਜਦ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਲਈ ਚੋਣ ਪ੍ਰਚਾਰ ਕਰਦਾ ਸੀ, ਉਸ ਵੇਲੇ ਉਹਨਾਂ ਨੇ 20-25 ਸਿਕਿਉਰਿਟੀ ਗਾਰਡ ਭੇਜੇ, 2 ਪਾਇਲਟ ਗੱਡੀਆਂ, ਇੱਕ ਵੱਡੀ ਬੱਸ। ਉਹਨਾਂ ਕੋਲ ਕੋਈ ਕਾਲ ਰਿਕਾਰਡ ਜਾਂ ਕੀ ਹੋਇਆ ਮੈਨੂੰ ਨਹੀਂ ਪਤਾ, ਤੇ ਉਹਨਾਂ ਨੇ ਉੱਥੇ ਸੁਰੱਖਿਆ ਕੀਤੀ ਸੀ। ਮਲੇਰਕੋਟਲਾ ਪੁਲਿਸ ਨੇ ਹੀ ਹੁਣ ਇਹ ਸਾਰੀ ਜਿਹੜੀ ਸੁਰੱਖਿਆ ਪ੍ਰੋਵਾਈਡ ਕਰਵਾਈ ਹੈ ਕਹਿ ਕੇ, ਉਹਨਾਂ ਨੇ ਫਤਿਹਗੜ੍ਹ ਸਾਹਿਬ ਪੁਲਿਸ ਨੂੰ ਦੱਸਿਆ। ਤੇ ਉਰੇ ਸਾਡੇ ਫਤਿਹਗੜ੍ਹ ਸਾਹਿਬ ਜਿਹੜੇ SSP madam ਲੱਗੇ ਹੋਏ ਨੇ, ਬਹੁਤ ਇੰਟੈਲੀਜੈਂਟ ਨੇ, ਇਮਾਨਦਾਰ ਨੇ, ਤੇ ਮੈਂ ਉਹਨਾਂ ਨੂੰ ਇੱਕ ਵਾਰੇ ਮਿਲਿਆ ਜੀ, ਮੈਂ ਕਦੇ ਨਹੀਂ ਮਿਲਿਆ, 3 ਸਾਲ ਹੋ ਗਏ ਉਹਨਾਂ ਨੂੰ ਲੱਗਿਆਂ ਨੂੰ। ਹੁਣ ਜਿੱਦਣ ਸਿਕਿਉਰਿਟੀ ਆਈ, ਮੈਂ ਜੇ ਤੁਸੀਂ ਸੱਚ ਪੁੱਛਦੇ ਹੋ, ਮੈਂ ਸਿਕਿਉਰਿਟੀ ਲੈਣੀ ਨਹੀਂ ਸੀ ਚਾਹੁੰਦਾ। ਫਿਰ ਸਾਰੇ ਪੰਥਕ ਬੰਦਿਆਂ ਨੇ ਮੈਨੂੰ ਕਿਹਾ ਕਿ ਨਹੀਂ, ਸਿਕਿਉਰਿਟੀ ਲੈ ਲਓ, ਫਿਰ ਬਾਅਦ ਚ ਪਛਤਾਇਆ ਕੁਛ ਨਹੀਂ ਬਣਦਾ। ਇਸ ਵਾਸਤੇ ਆਪਾਂ ਸਿਕਿਉਰਿਟੀ ਲੈ ਲਈ। ਸਾਰੇ ਪੰਥ ਦੇ ਜਿੰਨੇ ਆਪਣੇ ਬੰਦੇ ਵੱਡੇ ਲੀਡਰ ਨੇ, ਸਾਰਿਆਂ ਨੂੰ ਪਤਾ।